ਹਲੋ ਦੀਦੀ, ਦੁੱਧ ਦਾ ਗਲਾਸ ਪੀ ਲਓ।
ਥੋੜਾ ਲਿਆਣਾ ਸੀ ਭਾਬੀ, ਇੰਨਾ ਪੀਤਾ ਹੀ ਨਹੀਂ ਜਾਂਦਾ ਹੈਗਾ।
ਥੋੜਾ ਹੀ ਆ। ਤੇ ਮੇਰੀ ਗੱਲ ਸੁਣੋ, ਤੁਸੀਂ ਕੀ ਕਰਨ ਦੇ ਜੇ ਬਾਰ-ਬਾਰ ਕੰਮ ਕਰੀ ਜਾਂਦੇ ਜੇ? ਮੰਮੀ ਨੇ ਵੇਖ ਲੈਣਾ, ਉਹਨਾਂ ਨੇ ਮੈਨੂੰ ਬੋਲਣ ਦਿਆ ਪੈਣਾ।
ਹਾਏ ਹਾਏ, ਕੁਛ ਨਹੀਂ, ਤੁਹਾਨੂੰ ਕਿਤੇ ਨਹੀਂ ਕੁਛ ਕਹਿੰਦੇ, ਮੈਂ ਸਮਝਾ ਦਾਂਗੀ। ਤੁਸੀਂ ਕਾਹਨੂੰ ਟੈਨਸ਼ਨ ਲੈਂਦੇ ਹੋ?
ਨਹੀਂ ਦੀਦੀ, ਤੁਹਾਨੂੰ ਪਤਾ ਤੇ ਹੈਗਾ ਨਾ ਮੰਮੀ ਦਾ ਸੁਭਾਅ ਕਿੱਦਾਂ ਦਾ। ਉਹਨੇ ਕਹਿਣਾ ਕੁੜੀ ਮੈਨੂੰ ਬਾਲ ਹੋਣ ਵਾਲਾ ਤੇ ਤੂੰ ਉਹ ਲਾਗੇ ਉਹਦੇ ਕੋਲ ਕੰਮ ਕਰਾਈ ਜਾਂਦੀ ਹੈ।
ਲੈ, ਤੁਸੀਂ ਤੇ ਮੇਰਾ ਧਿਆਨ ਹੀ ਕਿੰਨਾ ਰੱਖਦੇ ਹੋ, ਤੁਸੀਂ ਮੇਰੇ ਕੋਲ ਕੰਮ ਲੈਂਦੇ ਹੋ। ਉਹ ਤੇ ਮੇਰੇ ਹੀ ਕੱਪੜੇ ਧੋ ਕੇ ਤੁਸੀਂ ਰੱਖੇ ਸੀ ਸਾਈਡ ਤੇ, ਮੈਂ ਤੈਅ ਲਾ ਕੇ ਸਾਂਭ ਤੇ ਤੁਹਾਡੇ ਤੇ ਖੇਚਲ ਪਾਈ ਰੱਖਣੀ ਹੈ।
ਜੇ ਤੁਸੀਂ ਕਹਿੰਦੇ ਜੇ ਨਾ, ਇਹ ਗੱਲ ਤੁਸੀਂ ਕਹਿੰਦੇ ਜੇ ਨਾ, ਮੰਮੀ ਨੀ ਨਾ ਕਹਿੰਦੇ।
ਮਹਾਰਾਜ ਇਹੋ ਜਿਹੀਆਂ ਭਾਬੀਆਂ ਸਾਰਿਆਂ ਨੂੰ ਦਵੇ।
ਮੈਂ ਤੇ ਜਿੰਨਾ ਕੰਮ ਕਰਾਂ ਉਹਨਾਂ ਨਾਲ ਹੀ ਥੋੜਾ ਹੁੰਦਾ।
ਮੰਮੀ ਦਾ ਸੁਭਾਅ ਹੀ ਏਦਾਂ ਦਾ, ਤੁਸੀਂ ਗੁੱਸਾ ਨਾ ਕਰਿਆ ਕਰੋ, ਠੀਕ ਹੈ?
ਸਾਰਿਆਂ ਲਈ ਸੁਭਾਅ ਚੰਗਾ, ਬਸ ਮੇਰੇ ਲਈ ਕੌੜਾਪਨ ਕਰ ਜਾਂਦੇ।
ਚਲੋ, ਆਪਣੀ ਆਪਣੀ ਨੇਚਰ ਹੁੰਦੀ, ਹੁਣ ਕੀ ਕਰ ਸਕਦੇ। ਹੁਣ ਜੇ ਤੁਸੀਂ ਵੇਖੋ ਤੇ ਮੇਰੀ ਸੱਸ ਦਾ ਸੁਭਾਅ ਕਿੱਦਾਂ ਦਾ ਹੈਗਾ ਵੈ। ਫੜਿਓ ਭਾਬੀ, ਮੈਂ ਬਵਾਂ ਜਰਾ।
ਹਾਂਜੀ ਹਾਂਜੀ।
ਤੁਹਾਡੇ ਨਾ ਭਾਜੀ ਉਹਨਾਂ ਦਾ ਵੀ ਫੋਨ ਆਇਆ ਸੀ।
ਅੱਛਾ, ਕੀ ਕਹਿੰਦੇ?
ਕੁਝ ਨਹੀਂ, ਪੁੱਛਣ ਦੇ ਸੀ ਕਿ ਡਾਕਟਰ ਨੂੰ ਵਿਖਾ ਲਿਆ ਵੈ। ਮੈਂ ਕਿਹਾ ਹਾਂ, ਗਏ ਸਾਂ ਵਿਖਾਣ। ਐਰਕੀ ਤੇ ਮੇਰੇ ਪੈਰ ਵੀ ਬੜੇ ਸੁੱਜ ਗਏ ਨੇ। ਕੁੜੀ ਰੋਂਦੀਆਂ ਸੀ ਦੋਨੋਂ, ਰੋ ਰੋ ਯਾਦ ਕਰਦੀਆਂ।
ਅੱਛਾ।
ਮੰਮੀ ਨੇ ਤਾਂ ਵੱਖਰੀ ਜਿੱਦ ਫੜੀ ਹੈ ਕਿ ਕੁੜੀਆਂ ਇੱਥੇ ਨਹੀਂ ਲਿਆਉਣੀਆਂ, ਚਲੋ ਸਕੂਲ ਪੜ੍ਹਦੀਆਂ ਨੇ, ਪਰ ਮੈਨੂੰ ਤੇ ਯਾਦ ਆਉਂਦੀਆਂ ਨਾ।
ਪਰ ਦੀਦੀ ਕਿਆ ਮੈਨੂੰ ਕਹਿਣਾ ਤੇ ਨਹੀਂ ਚਾਹੀਦਾ, ਪਰ ਫਿਰ ਵੀ ਹੈ ਤੇ ਬੱਚੇ ਹੀ ਨਾ, ਤੁਹਾਨੂੰ ਨਾਲ ਰੱਖਣੇ ਚਾਹੀਦੇ ਸੀ ਆਪਣੇ।
ਮੰਮੀ ਦੇ ਅੱਗੇ ਕਦੀ ਕਿਸੇ ਦੀ ਚੱਲੀ ਅੱਜ ਦਿਨ ਤੱਕ? ਮੇਰੀ ਸੱਸ ਅੱਗੇ ਨਹੀਂ ਮੰਮੀ ਦੀ ਚੱਲ ਪਾਈ, ਸਾਡੀ ਕਿਸੇ ਦੀ ਕੀ ਮਜਾਲ ਹੈ ਮੰਮੀ ਨੂੰ ਕੁਛ ਕਹਿ ਦਈਏ।
ਚਲੋ ਮੈਂ ਕੀ ਕਹਿ ਸਕਦੀ।
ਭਾਬੀ, ਮੈਂ ਪਿੰਨੀ ਗਰਮ ਬਹੁਤ ਜ਼ਿਆਦਾ ਹੈਗਾ ਵੈ।
ਹਾਂਜੀ, ਰੱਖ ਦੋ।
ਬਣਾਉਣ ਕੀ ਲੱਗੇ ਵੈਸੇ ਰਾਤੀ ਭਾਬੀ?
ਹਮ, ਅਜੇ ਤੇ ਮੰਮੀ ਨੇ ਕੁਛ ਲਿਆ ਕੇ ਨਹੀਂ ਦਿੱਤਾ। ਕੋਈ ਗੱਲ ਨਹੀਂ, ਤੁਸੀਂ ਦੱਸੋ ਕੀ ਖਾਣਾ?
ਮੇਰਾ ਨਾ ਉਹ ਕੇਲਿਆਂ ਦੀ ਚਟਨੀ ਬਣਾਉਂਦੇ ਹੁੰਦੇ ਆ ਨਾ ਤੁਸੀਂ, ਉਹ ਖਾਣ ਨੂੰ ਬੜਾ ਦਿਲ ਕਰਦਾ ਪਿਆ।
ਹਾਂਜੀ।
ਮੈਂ ਤਾਂ ਰਾਤੀ ਉਹਦੇ ਨਾਲ ਹੀ ਫੁਲਕਾ ਖਾ ਲਾਂਗੀ, ਮੈਨੂੰ ਉਹ ਬਣਾ ਦਿਓ।
ਚਲੋ ਠੀਕ ਹੈ, ਮੈਂ ਬਣਾ ਦੇਣੀ। ਹਾਂਜੀ।
ਠੀਕ ਹੈ। ਕਿੰਨੀ ਚੰਗੀ ਹੈ ਮੇਰੀ ਭਾਬੀ। ਪਤਾ ਨਹੀਂ ਮੇਰੀ ਮਾਂ ਨੂੰ ਕੀ ਹੁੰਦਾ ਵੈ, ਕਾਹਤੋਂ ਇੰਨਾ ਬੋਲਦੀ ਹੈਗੀ ਹੈ। ਵਿਚਾਰੀ ਸਾਰਾ ਦਿਨ ਘਰ ਦਾ ਕੰਮ ਕਰਦੀ ਰਹਿੰਦੀ ਹੈ। ਬਸ ਇੱਕ ਬੱਚਾ ਹੀ ਨਹੀਂ ਨਾ ਹੈਗਾ। ਜਦੋਂ ਰੱਬ ਨੇ ਦੇਣਾ ਹੈ, ਉਦੋਂ ਹੀ ਰੱਬ ਨੇ ਦੇਣਾ ਹੈ। ਜਿੱਦ ਥੋੜੀ ਰੱਬ ਨਾਲ ਕੀਤੀ ਜਾਂਦੀ ਹੈ। ਪਰ ਮੰਮੀ ਨੂੰ ਕੌਣ ਸਮਝਾਵੇ, ਕਿਤੇ ਜ਼ਰਾ ਮੱਥੇ ਵੱਟ ਨਹੀਂ ਪਾਉਂਦੀ, ਇੰਨੀ ਸੇਵਾ ਮੇਰੀ ਕਰਦੀ ਹੈ।
ਵੇ ਫੋਨ ਨਾ ਚਿੰਬੜੀ ਆ, ਮੈਨੂੰ ਇਹ ਦੱਸ, ਟਾਈਮ ਹੋ ਗਿਆ, ਉਧਰ ਦੁੱਧ ਦਿੱਤਾ ਈ ਅੰਜੂ ਨੂੰ?
ਹਾਂਜੀ ਮੰਮੀ, ਹੁਣੇ ਤੇ ਮੈਂ ਦੇ ਕੇ ਆਈ ਦੀਦੀ ਨੂੰ ਦੁੱਧ।
ਤੇ ਦੁੱਧ ਦੇਤਾ ਨਾ, ਹੁਣ ਰਸੋਈ 'ਚ ਚੱਲ, ਤੇ ਰਾਤ ਦੀ ਰੋਟੀ ਦਾ ਕੋਈ ਫਿਕਰ ਨਹੀਂਗਾ?
ਅਮ, ਨਹੀਂ ਮੰਮੀ, ਮੈਂ ਉਹ ਪੁੱਛਣਾ ਸੀ, ਹੁਣ ਦੀਦੀ ਮੈਨੂੰ ਕਹਿੰਦੇ ਸੀ, ਕਹਿੰਦੇ ਸੀ ਕਿ ਰਾਤ ਦੀ ਰੋਟੀ 'ਚ ਕੀ ਬਣਾਉਣਾ। ਅਹ ਮੈਂ ਕਿਹਾ ਦੀਦੀ ਤੁਸੀਂ ਦੱਸ ਦਿਓ ਕੀ ਖਾਣਾ, ਤੇ ਉਹ ਕਹਿੰਦੇ ਕਿ ਮੈਨੂੰ ਨਾ ਕੇਲੇ ਦੀ ਚਟਨੀ ਨਾਲ ਰੋਟੀ ਦੋ ਫੁਲਕੇ ਦੇ ਦਿਓ, ਮੈਂ ਜ਼ਿਆਦਾ ਨਹੀਂ ਖਾਣੀ।
ਅੱਛਾ, ਉਹਨੇ ਕਿਹਾ ਤਾਂ ਤੂੰ ਹੁਣ ਚਟਨੀ ਨਾਲ ਰੋਟੀ ਦੇ ਦੇਣੀ ਆ?
ਨਹੀਂ ਮੰਮੀ, ਕਹਿੰਦੇ ਤੁਸੀਂ ਆਪੇ ਦੇਖਿਆ ਜੋ ਉਹਨਾਂ ਦਾ ਮਨ ਕਰੀ ਉਹ ਚੀਜ਼ ਦੇਣੀ ਆ।
ਗੋਭੀ ਬਣਾ, ਚਟਨੀ ਵੀ ਬਣਾ। ਗੋਭੀ ਲਿਆਂਦੀ ਆ ਮੈਂ, ਆਲੂ ਗੋਭੀ ਬਣਾ ਪਹਿਲਾਂ, ਚਟਨੀ ਉਹਨੂੰ ਨਾਲ ਥੋੜੀ ਜਿਹੀ ਟੇਸਟ ਵਜੋਂ ਦੇਣੀ ਹੈ। ਥੋੜਾ ਕਿ ਕੱਲੀ ਚਟਨੀ ਨਾਲ ਰੋਟੀ ਖਵਾ ਦੇਣੀ ਉਹਨੂੰ, ਨਾਲ ਸਬਜ਼ੀ ਵੀ ਦੇਂਗੀ ਉਹਨੂੰ।
ਹਾਂਜੀ ਮੰਮੀ, ਮੈਂ ਜਾਣੀ ਹਾਂ, ਬਣਾ ਦੇਣੀ।
ਜਾ ਕੇ ਤੇ ਸਬਜ਼ੀ ਬਣਾ, ਫੋਨ ਕਰ ਦੇ ਨਾਲੇ ਉਹਨੂੰ ਕੇਲੇ ਲੈ ਆਵੇ ਸੇਵਕ, ਫੇਰ ਹੀ ਚਟਨੀ ਬਣਾਏਂਗੀ, ਉਹ ਥੋੜਾ ਇੱਥੋਂ ਮਿਲਨੇ ਹੁਣ। ਬਸ ਇਹਨੂੰ ਤੇ ਨਾ ਫੋਨ ਦੀ ਪਈ ਰਹਿੰਦੀ ਆ, ਚੌਵੀ ਘੰਟੇ ਮਾਂ ਨੂੰ ਫੋਨ ਲਾ ਛੱਡਦੀ ਆ, ਉਹਦੇ ਨਾਲ ਹੀ ਗੱਲਾਂ ਪਤਾ ਨਹੀਂ ਕੀ ਗਿੱਟ ਮਿੱਟ ਦੀ ਸਾਰੀ ਦਿਹਾੜੀ ਚੱਲਦੀ ਰਹਿੰਦੀ। ਇਹਨੂੰ ਕਿੱਥੋਂ ਪਤਾ ਲੱਗਣਾ ਵਾ ਵੀ ਇਹੋ ਜਿਹੀ ਹਾਲਤ ਵਿੱਚ ਕਿਸ ਤਰ੍ਹਾਂ ਦੀ ਖੁਰਾਕ ਚਾਹੀਦੀ ਹੁੰਦੀ। ਆਪ ਦੇ ਕੁਛ ਹੋਵੇ ਤੇ ਫੇਰ ਹੀ ਇਹਨੂੰ ਪਤਾ ਲੱਗੇ। ਆਪ ਦੇ ਤੇ ਤਿੰਨ ਚਾਰ ਸਾਲ ਹੋ ਚੱਲੇ ਵਿਆਹ ਨੂੰ, ਹਜੇ ਤੱਕ ਕੋਈ ਗੱਲਬਾਤ ਨਹੀਂ ਆ। ਤੇ ਜੇ ਮੇਰੀ ਧੀ ਦੇ ਹੈ ਵਾ ਤੇ ਇਹਨੂੰ ਸੇਵਾ ਨਹੀਂ ਕਿਤੇ ਕਰਨੀ ਆਉਂਦੀ ਵੀ ਉਹਨੂੰ ਚੰਗਾ ਚੋਖਾ ਖਵਾ, ਕੀ ਪਤਾ ਉਹਦੀਆਂ ਹੀ ਦਵਾਵਾਂ ਤੈਨੂੰ ਲੱਗ ਜਾਣ ਤੇ ਤੇਰੇ ਵੀ ਕਿਤੇ ਹੋ ਜੇ। ਬਸ ਇੱਕੋ ਹੀ ਹੁਣ ਗੱਲ ਦਾ ਮੈਨੂੰ ਡਰ ਆ, ਬਾਬਾ ਜੀ ਮੇਰੀ ਨਾ ਅਰਦਾਸ ਸੁਣ ਲੈਣ। ਅੱਗੇ ਦੋ ਧੀਆਂ ਵਾਂ, ਚੱਲ ਹੁਣ ਇੱਕ ਰੱਬ ਪੁੱਤ ਦੇ ਦੇਵੇ ਨਾ ਤੇ ਮੇਰੀ ਵੀ ਕਿਤੇ ਇੱਜ਼ਤ ਰੱਖੀ ਜਾਵੇ। ਮੇਰੀ ਧੀ ਦੀਆਂ ਵੀ ਨਾ ਕੁੜੀਆਂ ਜਿਹੜੀਆਂ ਨਾ ਟੱਕੀਆਂ ਜਾਣਗੀਆਂ, ਭਰਾਵਾਂ ਤੋਂ ਬਿਨਾਂ ਵੀ ਭੈਣਾਂ ਨੂੰ ਕੌਣ ਪੁੱਛਦਾ ਵਾ। ਚੱਲ ਮੈਨੂੰ ਮਾੜੀਆਂ ਥੋੜਾ ਲੱਗਦੀਆਂ ਓਦਾਂ ਧੀਆਂ। ਵੇਖਾਂ ਬੜੀ ਕਿ ਨਹੀਂ ਰਸੋਈ ਚ ਜੇ। ਹੌਲੀ ਹੌਲੀ ਹੱਥ ਚਲਾਈ ਜੰਨੀ ਆ, ਕਦੋਂ ਦੀ ਆਈ ਆ ਇੱਥੋਂ?
ਮੰਮੀ, ਮੇਰੇ ਕੋਲ ਨਾ ਗੰਢ ਨਹੀਂ ਖੁੱਲਣ ਦੀ ਸੀ ਇਸ ਕਰਕੇ।
ਅੱਛਾ, ਗੰਢ ਨਹੀਂ ਖੁੱਲਣ ਦੀ ਤੇ ਫੇਰ ਤਾਂ ਤੂੰ ਸਬਜ਼ੀ ਬਣਾ ਲਈ। ਤੂੰ ਕੱਲੀ ਸਬਜ਼ੀ ਬਣਾ ਕੇ ਨਾ ਤੇ ਆਟਾ ਗੁੰਨ ਲਾ, ਚਟਨੀ ਮੈਂ ਆਪੇ ਬਣਾਉਂਗੀ, ਤੂੰ ਨੀ ਚੰਗੀ ਬਣਾਉਂਦੀ।
ਮੰਮੀ, ਇਹ ਕੀ ਮਤਲਬ ਹੋਇਆ ਮੈਂ ਨਹੀਂ ਚੰਗੀ ਬਣਾਉਣੀ? ਦੀਦੀ ਨੇ ਮੈਨੂੰ ਕਿਹਾ ਸੀ ਕਿ
ਮੈਨੂੰ ਪਤਾ ਉਹ ਜਿਹੋ ਜਿਹੀ ਉਹ ਪਸੰਦ ਕਰਦੀ ਨਾ ਮੈਂ ਬਣਾਉਂਗੀ, ਤੈਨੂੰ ਕਹਿ ਤਾ ਨਾ ਮੈਂ ਬਣਾਉਂਗੀ। ਤੂੰ ਸਬਜ਼ੀ ਬਣਾ ਕੇ ਤੇ ਆਟਾ ਗੁੰਨ ਕੇ ਤੇ ਉਹ ਵੇ ਸਿੰਕ ਕਿੱਦਾਂ ਭਰਿਆ ਪਿਆ ਭਾਂਡਿਆਂ ਨਾਲ, ਉਹਨਾਂ ਨੂੰ ਸਾਫ਼ ਕਰ।
ਕਰ ਦੇਣੀ।
ਤੇ ਇੱਕ ਗੱਲ ਮੇਰੀ ਹੋਰ ਧਿਆਨ ਨਾਲ ਸੁਣ।
ਹਾਂਜੀ।
ਅੰਜੂ ਦੀ ਨਾ ਚੰਗੀ ਤਰ੍ਹਾਂ ਸੇਵਾ ਕਰਿਆ ਕਰ। ਜਦੋਂ ਇਹੋ ਜਿਹੀ ਹਾਲਤ ਦੇ ਵਿੱਚ ਕਿਸੇ ਦੀ ਸੇਵਾ ਕਰੀਏ ਨਾ ਤੇ ਉਹਦਾ ਮੇਵਾ ਬੜਾ ਵਧੀਆ ਵੀ ਮਿਲਦਾ ਵਾ, ਕਿਤੇ ਤੇਰੀ ਵੀ ਰੱਬ ਸੁਣ ਲੂਗਾ।
ਹਾਂ, ਹੂੰ ਤੁਹਾਨੂੰ ਕੀ ਲੱਗਦਾ ਜ਼ਰੂਰੀ ਨਹੀਂ ਕਿ ਮੈਂ ਅੰਜੂ ਦੀਦੀ, ਮੈਂ ਤੁਹਾਡੀ ਵੀ ਮੰਮੀ ਬਹੁਤ ਸੇਵਾ ਕਰਦੀ ਹਾਂ ਤੇ ਘਰ 'ਚ ਅੰਜੂ ਦੀਦੀ ਨਹੀਂ, ਘਰ 'ਚ ਹੋਰ ਵੀ ਕੋਈ ਆ ਜਾਏ ਨਾ, ਉਹਨਾਂ ਦੀ ਮੈਂ ਬੜੀ ਸੇਵਾ ਕਰਦੀ ਹਾਂ। ਤੇ ਰਹੀ ਗੱਲ ਨਾ ਸੇਵਾ ਲੱਗੀ ਦਾ ਫਲ, ਜੇ ਗੱਲ ਨਾ ਸੇਵਾ ਲੱਗੀ ਦਾ ਫਲ ਜਦੋਂ ਰੱਬ ਨੇ ਸੁਣਨੀ ਉਹ ਸੁਣ ਹੀ ਲੈਣੀ। ਕੋਈ ਗੱਲ ਨਹੀਂ, ਜੋ ਉਹਨਾਂ ਦੇ ਰੱਬ ਨੇੜੇ ਹੋ ਕੇ ਸੁਣਦਾ ਨਾ, ਕੀ ਪਤਾ ਰੱਬ ਮੇਰੀ ਵੀ ਨੇੜੇ ਹੋ ਕੇ ਸੁਣ ਲੂਗਾ।
ਬਸ ਜ਼ਬਾਨ ਹੀ ਚਲਾਣੀ ਆਉਂਦੀ ਆ, ਕੰਮ ਵੀ ਕਰ ਲਿਆ ਕਰ।
ਮੈਨੂੰ ਤੇ ਇੱਕ ਗੱਲ ਨਹੀਂ ਸਮਝ ਆਉਂਦੀ, ਮੰਮੀ ਪਤਾ ਨਹੀਂ ਕਿਉਂ ਮੇਰੇ ਨਾਲ ਏਦਾਂ ਕਰਦੇ ਆ। ਬਸ ਇਹ 'ਚ ਮੇਰੀ ਕੋਈ ਗਲਤੀ ਆ ਵੀ ਜੇ ਬੱਚਾ ਨਹੀਂ ਹੁੰਦਾ ਜਲਦੀ ਤੇ ਆਪਣੀ ਧੀ ਦਾ ਕਿੱਦਾਂ ਹੰਕਾਰ ਕਰਦੇ ਆ ਕਿ ਉਹਦੀ ਰੱਬ ਛੇਤੀ ਗੋਦ ਭਰ ਦਿੰਦਾ। ਪਤਾ ਵੀ ਹੈਗਾ ਮੰਮੀ ਨੂੰ ਕਿ ਰੱਬ ਉੱਥੇ ਕੀ ਰੱਖਦਾ, ਨੀਤ ਨੂੰ ਮੁਰਾਦਾਂ ਦਿੰਦਾ।
ਅੰਜੂ।
ਹਾਂਜੀ ਮੰਮੀ।
ਦੁੱਧ ਦੇ ਗਈ ਸੀ ਮੇਰਾ ਤੈਨੂੰ? ਬੈਠੀ ਰਹਿ, ਬੈਠੀ ਰਹਿ, ਕੋਈ ਨਹੀਂ।
ਮੰਮੀ, ਦੁੱਧ ਤਾਂ ਮੈਂ ਪੀ ਲਿਆ ਸੀ।
ਬਹਿ ਜਾ ਲੰਮੇ, ਮੈਂ ਇੱਥੇ ਬਹਿ ਜਾਨੀ।
ਕੋਈ ਗੱਲ ਨਹੀਂ ਮੰਮੀ, ਇੱਥੇ ਬਹਿ ਜਾਂਦੇ।
ਤੇ ਦੁੱਧ ਦੇ ਵਿੱਚ ਘਿਓ ਪਾ ਕੇ ਦੇ ਗਈ ਕਿ ਉਦਾਂ ਹੀ ਦੇ ਗਈ ਆ?
ਨਹੀਂ ਨਹੀਂ ਮੰਮੀ, ਮੈਂ ਘਿਓ ਵਾਲਾ ਦੁੱਧ ਨਹੀਂ ਮੇਰਾ, ਮੈਨੂੰ ਨਾ ਉਲਟੀ ਆਉਣ ਨੂੰ ਹੁੰਦਾ ਜੇ, ਮੈਂ ਨਹੀਂ ਘਿਓ ਵਾਲਾ।
ਬਸ ਇਹੀ ਗੱਲਾਂ ਮਾੜੀਆਂ ਤੁਹਾਡੀਆਂ। ਤੈਨੂੰ ਨਹੀਂ ਪਤਾ ਟਾਈਮ ਕਿਹੜਾ ਚੱਲਣ ਦਿਆ ਹੁਣ?
ਮੰਮੀ।
ਘਿਓ ਕਿਆ ਪੀਏਂਗੀ ਨਾ ਤੇ ਵਧੀਆ ਰਹੇਂਗੀ।
ਮੰਮੀ, ਅੱਗੇ ਵੀ ਮੈਂ ਦੋ ਕੁੜੀਆਂ ਜੰਮੀਆਂ ਹੀ ਨੇ, ਪਰ ਮੰਮੀ ਨੇ ਤਾਂ ਕੋਈ ਦਿੱਤਾ ਹੀ ਨਹੀਂ ਮੈਨੂੰ ਘਿਓ ਘਿਓ। ਏਦਾਂ ਹੀ ਬਸ ਅਖੀਰਲੇ ਦਿਨ ਜਿਸ ਦਿਨ ਨਰਸ ਨੇ ਬੁਲਾਇਆ ਸੀ, ਉਸ ਦਿਨ ਥੋੜਾ ਜਿਹਾ ਘਿਓ ਵਾਲਾ ਦਿੱਤਾ, ਮੈਂ ਤਾਂ ਉਲਟੀ ਕਰਕੇ ਗਈ ਸਾਂ।
ਤਾਈਆਂ ਤਾਂ ਤੈਨੂੰ ਮੈਂ ਇੱਥੇ ਲਿਆਂਦਾ ਵਾ। ਤੇਰੀ ਸੱਸ ਨੂੰ ਤਾਂ ਕੋਈ ਅਕਲ ਹੀ ਨਹੀਂ ਕੀ ਖਾਣ ਪੀਣ ਨੂੰ ਦੇਣਾ ਤੇ ਕੀ ਨਹੀਂ ਦੇਣਾ।
ਚਲੋ ਮੰਮੀ, ਤੁਹਾਡੇ ਅੱਗੇ ਵੈਸੇ ਵੀ ਕਿਹਦੀ ਚੱਲਣੀ ਹੈ। ਮੇਰੀ ਗੱਲ ਸੁਣੋ ਮੰਮੀ, ਭਾਬੀ ਨੂੰ ਕੁਛ ਨਾ ਕਿਹਾ ਕਰੋ, ਉਹਦਾ ਵਿਚਾਰੀ ਦਾ ਥੋੜੀ ਕੋਈ ਕਸੂਰ ਹੁੰਦਾ ਵਾ, ਮੈਂ ਹੀ ਉਹਨੂੰ ਮਨਾ ਕਰ ਦਿੰਦੀ ਆ।
ਹੂੰ
ਕਰਮਾਂ ਵਾਲਿਓ ਕਿ ਤੁਹਾਨੂੰ ਇਦਾਂ ਦੀ ਨੂੰਹ ਮਿਲੀ ਹੈ ਜੋ ਤੁਹਾਡੀ ਸੁਣ ਵੀ ਲੈਂਦੀ ਹੈ ਤੇ ਤੁਹਾਡੇ ਅੱਗੇ ਕੁਛ ਕਹਿੰਦੀ ਵੀ ਨਹੀਂ ਹੈਗੀ।
ਕਰਮਾਂ ਵਾਲੀ ਉਦਣ ਹੋਊਂਗੀ ਜਿੱਦਣ ਕੋਈ ਪੋਤਾ ਪੋਤੀ ਮੇਰੀ ਗੋਦੀ 'ਚ ਖੇਡੂਗਾ।
ਚਲੋ ਮੰਮੀ, ਇਹ ਤਾਂ ਰੱਬ ਦੀ ਦੇਣ ਹੈ ਨਾ। ਹੁਣ ਵੇਖੋ, ਮੈਨੂੰ ਵੀ ਖਰੇ ਕੀ ਮਿਲਦਾ ਵੈ, ਸ਼ਾਇਦ ਧੀ ਆਂਦੀ ਹੈ।
ਬਸ ਕਰ, ਬੰਦ ਕਰ ਲੈ ਇੱਥੇ ਮੂੰਹ ਆਪਣਾ ਹੁਣ। ਦੋ ਅੱਗੇ ਹੈਗੀਆਂ ਤੇ ਐ ਵਾ, ਹੋਰ ਕਿੰਨੀਆਂ ਕੁ ਲਿਆਈ ਜਾਣੀਆਂ ਧੀਆਂ? ਐਤਕੀ ਤਾਂ ਬਸ ਨਾ ਰੱਬ ਹੁਣ ਨਾ ਪੋਤੀ ਦਵੇ, ਨਾਲੇ ਫਿਰ ਨਾ ਜੇ ਪੁੱਤ ਹੋ ਜਾਊਗਾ ਨਾ, ਕੀ ਪਤਾ ਇਹੋ ਜਿਹੀ ਨੂੰ ਵੀ ਕਿਤੇ ਅਕਲ ਆ ਜੇ, ਇਹਦਾ ਵੀ ਕਿਤੇ ਮੂੰਹ ਭੱਜ ਜੇ, ਜਿਹੜੀ ਸੋਚਦੀ ਨਹੀਂ ਆਪਣੇ ਬਾਰੇ।
ਮੰਮੀ, ਉਹ ਤਾਂ ਕਦੀ ਕੁਛ ਕਹਿੰਦੇ ਹੀ ਨਹੀਂ ਗੇ। ਆਜੋ ਭਾਬੀ, ਬੈਠ ਜਾਓ। ਐਨਾ
ਨਹੀਂ, ਕੋਈ ਨਾ ਦੀਦੀ, ਤੁਸੀਂ ਬੈਠੇ ਰਹੋ।
ਹਾਂ, ਸਬਜ਼ੀ ਬਣਾਈ ਆ? ਆ ਗਈ ਮਗਰ ਹੀ ਗੱਲਾਂ ਸੁਣ ਕੇ ਵੀ ਗੱਲਾਂ ਕਰਨ ਦੀ, ਮੈਂ ਵੀ ਚਲ ਜਾ।
ਨਹੀਂ ਮੰਮੀ, ਮੈਂ ਤਾਂ ਬਸ ਪੁੱਛਣੀ ਆਈ ਕਿ ਚਟਨੀ ਤੁਸੀਂ ਆਪ ਆ ਕੇ ਬਣਾਓਗੇ ਜਾਂ ਬਣਾ ਕੇ ਰੱਖ ਦੋ?
ਨਹੀਂ ਨਹੀਂ ਭਾਬੀ, ਤੁਸੀਂ ਬਣਾਇਓ ਚਟਨੀ। ਤੁਸੀਂ ਗੁੜ ਜਿਹਾ ਪੀਸ ਕੇ ਵਿੱਚ ਪਾਉਂਦੇ ਹੋ ਨਾ ਨਾਲ, ਬਹੁਤ ਸਵਾਦ ਬਣਾਉਂਦੇ ਭਾਬੀ, ਬਹੁਤ ਸਵਾਦ ਬਣਾਉਂਦੇ।
ਚਲ ਜਾ ਬਣਾ ਫਿਰ ਹੁਣ।
ਦੀਦੀ, ਕੀ ਹੈ ਤੁਹਾਨੂੰ?
ਮੈਨੂੰ ਨਾ ਦਰਦ ਜਿਹੀ ਉੱਠੀ ਜਾਣ ਡਈ ਮੰਮੀ।
ਠੀਕ ਹੈ, ਜ਼ਿਆਦਾ ਹੁੰਦੇ ਆ?
ਹਾਂ, ਦਰਦ ਉੱਠੀ ਜਾਂਦੀ ਹੈ।
ਮੰਮੀ, ਇਹਨਾਂ ਨੂੰ ਹਸਪੀਟਲ ਨਾ ਲੈ ਜਾਈਏ?
ਇਸ ਤਰ੍ਹਾਂ ਕਰ, ਸੇਵਕ ਨੂੰ ਫੋਨ ਕਰ, ਉਹ ਡਾਕਟਰ ਨੂੰ ਫੋਨ ਕਰਕੇ ਪੁੱਛ ਲੈਂਦਾ ਪਹਿਲਾਂ।
ਮੈਂ
ਤੂੰ ਲੇਟ ਜਾ ਬੇਟਾ।
ਮੈਂ
ਮੰਮੀ, ਮੈਨੂੰ ਉੱਠ ਕੇ ਤੁਰ ਲੈਂਦੇ ਆ ਕਰੋ, ਤੁਸੀਂ ਤੁਰਨ ਵੀ ਨਹੀਂ ਦਿੰਦੇ ਜਰਾ ਮਾਸਾ।
ਦਰਦ ਵਿੱਚ ਕਿੱਦਾਂ ਤੁਰੇਂਗੀ?
ਨਾ ਮੇਰੀਆਂ ਲੱਤਾਂ ਨਹੀਂ ਸੁਣਦੀਆਂ।
ਦੋ ਪਹਿਲੇ ਵੀ ਜੰਮੀ ਆ, ਤੈਨੂੰ ਨਹੀਂ ਪਤਾ ਕਿੱਦਾਂ ਤੁਰ ਲੇਂਗੀ ਦਰਦ ਵਿੱਚ?
ਕੋਈ ਗੱਲ ਨਹੀਂ, ਮੈਨੂੰ ਨਾ ਕਾਹਲੀਆਂ ਪੈਂਦੀਆਂ ਮੰਜੇ ਤੇ ਬਹਿ ਬਹਿ ਕੇ, ਮੇਰਾ ਲੱਕ ਪੀੜ ਹੋਣ ਲੱਗ ਪਿਆ।
ਪਾਣੀ ਪੀਣਾ ਦਵਾਂ?
ਨਾ, ਮੇਰਾ ਕਿਸੇ ਚੀਜ਼ ਨੂੰ ਮਨ ਨਹੀਂ ਮੰਮੀ। ਮੰਮੀ ਤੁਸੀਂ
ਸਿਮਰਤ, ਕੀਤਾ ਹੀ ਸੇਵਕ ਨੂੰ ਫੋਨ?
ਆ ਕੁੜੀ ਮੁੰਡਾ ਕੁੜੀ ਮੁੰਡਾ ਨਾ ਕਰਿਆ ਕਰੋ।
ਹਾਂਜੀ ਮੰਮੀ, ਮੈਂ ਹੋਈ ਉਹਨਾਂ ਨਾਲ ਗੱਲ ਤੇ ਉਹ ਕਹਿੰਦੇ ਮੰਮੀ ਅਹ ਦੀਦੀ, ਮੇਰੇ ਨਾ ਸੇਵਕ ਨਾਲ ਹੁਣੇ ਗੱਲ ਹੋਈ ਆ, ਉਹਨਾਂ ਡਾਕਟਰ ਨਾਲ ਗੱਲ ਕੀਤੀ, ਡਾਕਟਰ ਕਹਿੰਦੇ ਕਿ ਪੇਨ ਦਾ ਪਤਾ ਨਹੀਂ ਜ਼ਿਆਦੀਆਂ ਨਾ ਛਿੜ ਜਾਣ ਤੇ ਤੁਸੀਂ ਹਸਪੀਟਲ ਲੈ ਕੇ ਆ ਜਾਓ ਉਹਨਾਂ ਨੂੰ।
ਮ- ਠੀਕ ਹੈ ਮੰਮੀ, ਇਹ ਧੀ ਪੁੱਤ ਧੀ ਪੁੱਤ ਨਾ ਬਹੁਤਾ ਕਰਿਆ ਕਰੋ ਜੋ।
ਬਸ ਕਰ, ਇੱਥੇ ਜ਼ਬਾਨ ਬੰਦ ਕਰ ਲੈ ਆਪਣੀ ਹੁਣ।
ਦੀਦੀ, ਬਹੁਤੀਆਂ ਗੱਲਾਂ ਨਾ ਕਰੋ ਤੁਸੀਂ ਆਓ।
ਤੇਰੇ ਸਹੁਰੇ ਨੂੰ ਨਾ ਪੈਂਦਾ ਹੋਊਗਾ ਫਰਕ, ਪਰ ਮੈਨੂੰ ਪੈਂਦਾ ਫਰਕ। ਤੁਸੀਂ ਦੋਵੇਂ ਭੈਣ ਭਰਾ ਹੀ ਜੇ ਨਾ।
ਚਲੋ ਦੀਦੀ। ਮੰਮੀ, ਹੁਣ ਇਹ ਚੀਜ਼ਾਂ ਲੜਨ ਦੀਆਂ ਥੋੜੀ ਹੁੰਦੀਆਂ ਵਾ।
ਚੱਲ ਉੱਠ।
ਚਲੋ।
ਸਿਮਰਤ, ਲੈ ਕੇ ਤੁਰ ਤੇ ਪਈ, ਤੈਨੂੰ ਮੈਂ ਕੱਲ ਦਾ ਕਹਿਣ ਨੀ, ਬੈਗ ਪੈਕ ਕਰਕੇ ਰੱਖ ਕੀਤਾ ਵਾ?
ਮ- ਮੰਮੀ
ਮੰਮੀ, ਕੀਤਾ ਉਹਨਾਂ ਨੇ ਸਭ ਕੁਝ ਕੀਤਾ, ਨਾ ਬੋਲਿਆ ਕਰੋ ਏਦਾਂ।
ਜਿਹੜੇ ਨਵੇਂ ਕੱਪੜੇ ਲੈਂਦੇ ਬੱਚੇ ਦੇ ਉਹ ਪਾ ਲਏ ਆ ਨਾ?
ਸਭ ਕੁਝ ਹੋਇਆ, ਤੁਸੀਂ ਲੈ ਕੇ ਚੱਲੋ ਇਹਨਾਂ ਨੂੰ।
ਸੋ ਗਈ ਹੈ?
ਹਾਂਜੀ ਮੰਮੀ, ਸੌਂ ਗਈ।
ਠੀਕ ਹੈ।
ਹਾਂ, ਬੈਠੀ ਸੱਜ ਕੇ ਲੈ ਕੇ ਕੁੜੀ ਨੂੰ ਬੈਠੀ ਰਿਹਾ ਕਰ ਬਸ ਸੋਨੇ ਦੇ ਲਾਗੇ। ਇਹੋ ਕਿਤੇ ਆਪਣਾ ਹੁੰਦਾ, ਏਦਾਂ ਗੋਦੀ ਚੁੱਕ ਕੇ ਬੈਠੀ ਹੁੰਦੀ ਤੇ ਕਿੱਡੀ ਸੋਹਣੀ ਲੱਗਦੀ।
ਮੰਮੀ, ਤੁਸੀਂ ਤੇ ਮੈਨੂੰ ਕਿਉਂ ਦੋਸ਼ ਦੇਣ ਜਾ ਪੈਂਦੇ ਜੇ? ਮੈਂ ਤੁਹਾਨੂੰ ਪਹਿਲਾਂ ਵੀ ਇਹੋ ਗੱਲ ਕਹੀ ਨਾ, ਜਦੋਂ ਰੱਬ ਨੇ ਮਿਹਰ ਕਰਨੀ ਹੋਈ ਨਾ, ਕਰ ਦੇਣਗੇ।
ਮੰਮੀ।
ਕੁੜੀ ਫੜਾ ਉਹਨੂੰ, ਮੁੰਡਾ ਨਹੀਂ ਆ ਜਿਹੜਾ ਗੋਦੀ ਚ ਪਾ ਕੇ ਬੈਠੀ ਆ।
ਫਿਰ ਕਿਹੜੀ ਗੱਲ ਹੈ ਜੇ ਉਹਨੇ ਚੁੱਕ ਲਈ ਆ ਤੇ?
ਲੈ ਹੱਦ ਹੋ ਗਈ, ਉਹਨੇ ਕੰਮ ਨਹੀਂ ਕਰਨਾ ਹੁਣ, ਉਹਨੇ ਇੱਥੇ ਬੈਠੀ ਰਹਿਣਾ ਵਾ।
ਤੇ ਬਹਿ ਲੈਣ ਦੋ ਘੜੀ ਤੁਸੀਂ ਵੀ।
ਜਾ ਕੇ ਰੋਟੀ ਪਾਣੀ ਬਣਾਵੇ, ਉਹਨੂੰ ਖਿਚੜੀ ਖੁਚੜੀ ਬਣਾ ਕੇ ਦੇ ਕੁਛ।
ਮੇਰੀ ਗੱਲ ਸੁਣੋ, ਤੁਸੀਂ ਵੀ ਟਿਕਟ ਤੁਸੀਂ ਵੀ ਕਰ ਲਓ।
ਮੇਰੇ ਕੋਲ ਨਹੀਂ ਹੁੰਦਾ।
ਕਿਉਂ ਕਲੇਸ਼ ਪਾ
ਮੈਂ ਸਾਰੀ ਉਮਰ ਕੀਤਾ ਹੀ ਆ।
ਹਾਂ।
ਕਿਉਂ ਕਲੇਸ਼ ਪਾ ਲਿਆ ਜੇ?
ਬੋਲਣ ਨੂੰ ਹੈਗੇ, ਕੰਮ ਕਰਨ ਨੂੰ ਨਹੀਂ ਹੈਗੇ।
ਮੇਰੀ ਸੁਣ ਲੈ ਗੱਲ, ਮੈਨੂੰ ਅੱਗੇ ਬੜਾ ਗੁੱਸਾ ਚੜਿਆ ਹੋਇਆ ਈ ਤੇ ਤੂੰ ਹੁਣ ਮੇਰੀ ਨਾ ਜ਼ੁਬਾਨ ਨਾ ਖਿਲਾਵੋ ਦੀ, ਚੁੱਪ ਕਰਕੇ ਚੱਲ ਜਾ ਇੱਥੋਂ।
ਬਸ ਬਸ ਕਰੋ, ਬਸ ਕਰੋ, ਕਿਉਂ ਕਲੇਸ਼ ਪਾ ਲਿਆ ਤੁਸੀਂ ਘਰ ਵਿੱਚ?
ਮੈਂ ਕੋ ਜਾਵਾਂ?
ਮੰਮੀ, ਕਿਉਂ ਬੋਲੀ ਜਾਂਦੇ ਪਏ ਹੋ ਤੁਸੀਂ?
ਮੈਂ ਕਾਹਦਾ ਕਲੇਸ਼ ਪਾਇਆ ਵਾ? ਕਲੇਸ਼ ਤੇ ਇਹ ਪਾਉਂਦੇ, ਮੈਂ ਕੀ ਕਿਹਾ ਵਾ? ਮੈਂ ਹੋਈ ਕਿਹਾ ਵਾ ਨਾ ਵੀ ਉਹ ਕਿਹੜਾ ਮੁੰਡਾ ਜਿਹੜਾ ਚੁੱਕ ਕੇ ਬੈਠੀ ਆ। ਜਾ ਕੇ ਤੇ ਰੋਟੀ ਪਾਣੀ ਦਾ ਕਰ ਲਾ।
ਮੰਮੀ, ਮੇਰੇ ਲਈ ਪੁੱਤਾਂ ਵਰਗਾ ਹੀ ਹੈ, ਨਾ ਇੰਨਾ ਕੋਸੋ, ਧੀਆਂ ਨੂੰ ਨਹੀਂ ਕੋਸੀ ਰਹਿਣਾ।
ਇੱਕ ਮਿੰਟ, ਮੇਰੀ ਗੱਲ ਸੁਣ, ਆਪਣੇ ਨਾ ਸਹੁਰੇ ਫੋਨ ਲਾ ਕੇ ਕਹਿ ਦੀ, ਹੋਰ ਨਾ ਹੇਠ ਦੀ ਹੇਠ ਸਾਰੀ ਚੜ ਕੇ ਤੇ ਇੱਥੇ ਆ ਜੇ।
ਹੂੰ।
ਕੱਲੇ ਆਪਣੇ ਪ੍ਰਾਹੁਣੇ ਨੂੰ ਕਹੀਂ ਘੜੀ ਦੀ ਘੜੀ ਆ ਜਾਊਗਾ, ਸਵਾ ਮਹੀਨਾ ਜੂ ਨਾ, ਜੋ ਦੇਣਾ ਲੈਣਾ ਦੇ ਲੈ ਕੇ ਨਾ ਛੱਡ ਆਵਾਂਗੇ ਤੈਨੂੰ ਉੱਥੇ ਹੀ।
ਮੈਂ ਕਿੱਦਾਂ ਭਾਬੀ ਮਨਾ ਕਰ ਦਵਾਂ ਉਹਨਾਂ ਨੂੰ, ਦੱਸੋ? ਉਹ ਤਾਂ ਖੁਸ਼ ਹੀ ਬੜੇ ਹੈਗੇ ਨੇ।
ਮੰਮੀ, ਉਹਨਾਂ ਨੂੰ ਤੁਸੀਂ ਆਪੇ ਮਨਾ ਕਰਨਾ, ਤੁਹਾਡੀ ਮੰਗ ਨਹੀਂ ਨਾ ਪੂਰੀ ਹੋਈ। ਇਹ ਗੱਲ ਮੰਮੀ ਯਾਦ ਰੱਖਿਓ, ਨੀਤ ਨੂੰ ਮੁਰਾਦਾਂ ਵਾ। ਜਿੱਦਾਂ ਦੀ ਤੁਸੀਂ ਨੀਤ ਰੱਖੋਗੇ ਨਾ, ਰੱਬ ਉੱਦਾਂ ਦੀ ਮੁਰਾਦ ਦਿੰਦਾ। ਕੀ ਪਤਾ ਜੇ ਅਸੀਂ ਚੰਗਾ ਕੀਤਾ ਹੁੰਦਾ ਤੇ ਤੁਹਾਡੇ ਕਰਮਾਂ ਦਾ ਨਹੀਂ ਤੁਹਾਡੇ ਅੱਗੇ ਆਉਣ ਦਿਆ। ਕੀ ਪਤਾ ਜਦੋਂ ਧੀਆਂ ਨੂੰ ਕੋਸਣ ਦੇ ਜੇ, ਕੀ ਪਤਾ ਪਿੱਛੇ ਕੀ ਕੁਝ ਨਹੀਂ ਹੁੰਦਾ ਰਿਹਾ ਜੋ ਕੁਝ ਅੱਜ ਅੱਗੇ ਆਉਣ ਦਿਆ ਵਾ।
ਬਹੁਤ ਜ਼ਬਾਨ ਚੱਲਣ ਲੱਗ ਪਈ ਆ, ਸੁਣਦਾ ਪਿਆ ਨਾ ਕਿੱਦਾਂ ਬੋਲਦੀ ਅੱਗੋਂ ਮੇਰੇ?
ਇੱਕ ਮਿੰਟ, ਸਾਰਾ ਕੁਝ ਸੁਣ ਡਿਆ ਮੈਂ। ਉਧਰ ਵੀ ਤੁਸੀਂ ਵੈਰ ਪਏ, ਇੱਧਰ ਵੀ ਤੁਸੀਂ ਵੈਰ ਪਏ। ਜੇ ਉਧਰ ਧੀ ਹੋ ਗਈ ਉਹਨਾਂ ਨੂੰ ਬੋਲੀ ਜਾਂਦੇ, ਜੇ ਇੱਧਰ ਜਵਾਕ ਨਹੀਂ ਹੋਣਾ ਤੁਸੀਂ ਇਹਨਾਂ ਨੂੰ ਬੋਲੀ ਜਾਂਦੇ। ਮੈਨੂੰ ਇੱਕ ਗੱਲ ਦੱਸੋ, ਤੁਸੀਂ ਔਰਤ ਹੀ ਹੈ ਨਾ, ਔਰਤ ਹੀ ਔਰਤ ਦੀ ਵੈਰੀ ਬਣ ਗਈ ਆ।
ਸੇਵਕ,
ਬਸ ਤੂੰ ਵੀ ਉਹਨਾਂ ਦੀ ਬੋਲੀ ਬੋਲੀ ਜਾ ਹੁਣ।
ਬਸ ਕਰੋ ਸੇਵਕ, ਮੈਨੂੰ ਤਾਂ ਆਹ ਨਹੀਂ ਸਮਝ ਆਉਂਦੀ, ਜੇ ਰੱਬ ਨੇ ਮੈਨੂੰ ਕੁੱਖ ਸਜਾ ਹੀ ਦਿੱਤੀ ਹੈ, ਮੈਨੂੰ ਤੀਜੀ ਵਾਰ ਧੀ ਦੇ ਦਿੱਤੀ ਹੈ, ਤੇ ਇਹਦੇ 'ਚ ਵੀ ਉਹਦਾ ਕੋਈ ਭਾਣਾ ਹੋਏਗਾ। ਮੇਰੇ ਸਹੁਰਿਆਂ ਨੂੰ ਕੋਈ ਇਸ ਗੱਲ ਦਾ ਦੁੱਖ ਨਹੀਂ। ਮੇਰੀ ਸੱਸ ਤਾਂ ਵੈਸੇ ਬੜੀ ਖੁਸ਼ ਹੈ, ਕਹਿੰਦੀ ਕੋਈ ਗੱਲ ਨਹੀਂ, ਉਹ ਵੀ ਨੇ ਜਿਨ੍ਹਾਂ ਦੇ ਘਰ ਹੁੰਦੀ ਨਹੀਂ ਔਲਾਦ, ਚੱਲ ਜੇ ਤੈਨੂੰ ਧੀ ਤੋਂ ਬਾਅਦ ਧੀ ਰੱਬ ਦੇ ਦਿੰਦੇ ਆ ਨਾ, ਉਹਦੇ 'ਚ ਕੋਈ ਭਲਾਈ ਹੋਏਗੀ। ਤੇਰੇ ਨਹੀਂ ਅਜੇ ਕਰਮਾਂ 'ਚ ਪੁੱਤ ਹੋਏਗਾ, ਉਹਨੂੰ ਕੋਈ ਦੁੱਖ ਨਹੀਂ ਹੈਗਾ। ਉਹ ਕਹਿੰਦੇ ਮੈਂ ਤਾਂ ਤਾਂ ਤੋਰਤਾ ਸੀ, ਤੇਰੀ ਮਾਂ ਜਿੱਦ ਚੜ ਗਈ ਸੀ, ਖਰੇ ਸਾਡੀ ਜਗ੍ਹਾ ਨਹੀਂ ਚੰਗੀ। ਕਦੀ ਮੈਨੂੰ ਕਹਿ ਦਿੰਦੇ ਤੇਰੀ ਜਠਾਣੀ ਨੇ ਤੈਨੂੰ ਕੁਛ ਘੋਲ ਕੇ ਦੇ ਦਿੱਤਾ, ਕਦੀ ਮੈਨੂੰ ਕਹਿ ਦਿੰਦੇ ਤੇਰੀ ਦਰਾਣੀ ਨਹੀਂ ਚੰਗੀ ਗੀ, ਕਦੀ ਕਹਿਣਗੇ ਤੇਰੀ ਭੂਆ ਸੱਸ ਆਂਦੀ ਧਾਗੇ ਬੜੇ ਉਹਨੇ ਪਾਏ ਹੁੰਦੇ ਨੇ, ਉਹ ਕੀਤੇ ਕਰਾਏ ਕਰਦੀ ਹੈ, ਤੈਨੂੰ ਮੁੰਡਾ ਨਹੀਂ ਕਿਸੇ ਨੇ ਹੋਣ ਦੇਣਾ ਉੱਥੇ, ਤੇਰੇ ਤੇ ਜਾਦੂ ਟੂਣੇ ਹੁੰਦੇ ਨੇ। ਕਿੱਦਾਂ ਦੀ ਮੰਮੀ ਤੁਹਾਡੀ ਸੋਚ ਹੈਗੀ ਹੈ?
ਮੰਮੀ,
ਹੈਂ, ਤੂੰ ਹੀ ਨਹੀਂ ਧੀ ਜੰਮੀ? ਦੱਸੋ ਯਾਰਾ।
ਧੀਆਂ ਤੇ ਆਪੋ ਆਪਣੇ ਕਰਮ ਲੈ ਕੇ ਆਉਂਦੀਆਂ, ਕੀ ਪਤਾ ਇਹਨਾਂ ਦੇ ਕਰਮਾਂ ਨੂੰ ਕੀ ਕੁਝ ਨਹੀਂ ਰੱਬ ਨੇ ਦੇਣਾ ਇਹਨਾਂ ਨੂੰ।
ਤੁਹਾਨੂੰ ਪਤਾ ਹੈ, ਤੁਹਾਡੇ ਜਵਾਈ ਦਾ ਫੋਨ ਆਇਆ, ਤੇਰੇ ਜੀਜਾ ਜੀ ਹੋਣੀ ਨਾ ਗੱਡੀ ਨਹੀਂ ਸੀ ਸੇਲ ਹੋਣ ਦੀ, ਬੜੀ ਪੁਰਾਣੀ ਸਾਡੇ ਘਰ ਲੱਗੀ ਤੇ ਖਾਂਦੀ ਉਹ ਕਹਿੰਦੇ ਨਾ ਪੈਸਾ ਬੜਾ ਲੱਗਦਾ ਸੀ।
ਹਾਂਜੀ।
ਇੱਧਰੋਂ ਇਹਦਾ ਜਨਮ ਹੋਇਆ ਵਾ ਤੇ ਵਧਾਈ ਦੇ ਫੋਨ ਦੇ ਨਾਲ ਕਹਿੰਦੇ ਅੰਜੂ ਡਬਲ ਵਧਾਈ, ਉਹ ਬਲਾ ਗਲੋਂ ਲੱਥ ਗਈ ਗੱਡੀ ਸਾਡੇ। ਮਤਲਬ ਕਿ ਚੰਗੀ ਆਈ ਸਾਡੇ ਵਾਸਤੇ ਕਿਉਂਕਿ ਉਹ ਕੋਸਦੇ ਨਹੀਂ।
ਮੈਨੂੰ ਤੇ ਮੇਰੀ ਗੱਲ ਸੁਣੋ, ਇਹ ਨਹੀਂ ਸਮਝ ਆਉਂਦੀ, ਇਹ ਕਿਸੇ ਦੀ ਧੀ ਨਹੀਂ ਆ? ਇਹ ਵੀ ਤਾਂ ਕਿਸੇ ਦੀ ਧੀ ਆ, ਤੇ ਤੁਸੀਂ ਗਾਹ ਧੀ ਨਹੀਂ ਜੰਮੀ।
ਚੱਲ ਬਸ ਕਰ ਸੇਵਕ ਹੁਣ, ਚੱਲ ਮੈਨੂੰ ਧੀਏ ਮਾਫ ਕਰ ਦੇ। ਮੈਂ ਨਾ ਤੇਰੀ ਧੀ ਨੂੰ ਨਾ
ਕੋਸਿਓ ਨਾ ਮੰਮੀ, ਇਹ ਕਰਮਾਂ ਵਾਲੀ ਹੈ।
ਨਹੀਂ ਕੋਸਦੀ ਪੁੱਤ, ਮੈਨੂੰ ਸਮਝ ਆ ਗਈ। ਸਿਮਰਤ ਤੂੰ ਵੀ ਮੈਨੂੰ ਮਾਫ ਕਰ ਦੇ। ਮੈਂ ਇੱਕ ਔਰਤ ਹੋ ਕੇ ਹੀ ਨਾ ਔਰਤ ਦੀ ਦੁਸ਼ਮਣ ਬਣਦੀ ਜਾਂਦੀ ਹਾਂ।
ਵੇਖੋ ਮੰਮੀ, ਸਿੰਪਲ ਜੀ ਗੱਲ ਹੈ, ਜੇ ਤੁਸੀਂ ਨੀਅਤ ਸਾਫ਼ ਰੱਖ ਕੇ ਚੱਲੋ ਨਾ ਤੇ ਧੀਆਂ ਨਾਲ ਨਫ਼ਰਤ ਨਾ ਕਰੋ ਕਿ ਇੰਨੀਆਂ ਧੀਆਂ ਹੋ ਗਈਆਂ। ਮੇਰੇ ਘਰ ਪਹਿਲੀ ਕੁੜੀ ਹੋਈ ਸੀ ਨਾ, ਤੁਸੀਂ ਉਦੋਂ ਵੀ ਬਹੁਤ ਗੁੱਸਾ ਵਿਖਾਤਾ ਸੀ, ਤੇਰੇ ਘਰ ਮੁੰਡਾ ਹੋਣਾ ਚਾਹੀਦਾ ਹੈ, ਜਠਾਣੀ ਦਰਾਣੀ ਘਰ ਮੁੰਡਾ ਹੈ।
ਚੱਲ ਬਾ ਬਸ ਕਰ, ਬਸ ਕਰ ਅੰਜੂ, ਹੋਰ ਨਾ ਮੈਨੂੰ ਹੁਣ ਜਲੀਲ ਕਰ। ਹੁਣ ਮੈਂ ਨਾ ਇਹਦਾ ਧੀਮਾਨ ਕਰਨਾ ਵਾ।
ਨਹੀਂ ਮੰਮੀ,
ਤੂੰ ਆਪਣੇ ਸਹੁਰਿਆਂ ਨੂੰ ਕਹੀਂ ਗੱਜ ਵੱਜ ਕੇ ਆਉਣਗੇ, ਅਸੀਂ ਤੇਰਵੇਂ ਤੇ ਨਾ ਪੂਰਾ ਪ੍ਰੋਗਰਾਮ ਕਰਾਂਗੇ। ਉਦੋਂ ਆਉਣ, ਪਹਿਲਾਂ ਆਣ, ਮਿਲ ਕੇ ਜਾਣ, ਖੁਸ਼ੀਆਂ ਮਨਾਉਣ, ਕੋਈ ਨਹੀਂ, ਤੇ ਤੇਰਵੇਂ ਤੇ ਨਾ ਆਪਾਂ ਪੂਰਾ ਧੂਮ ਧੜੱਕਾ ਕਰਾਂਗੇ।
ਆ ਦੇਖ ਕਿੱਥੋਂ ਚੜ ਗਿਆ ਹੈ ਕਿ ਨਹੀਂ ਮੇਰੀ ਕਰਮਾਂ ਵਾਲੀ ਧੀ, ਕਿ ਨਾਨੀ ਦਾ ਸੁਭਾਅ ਬਦਲਤਾ। ਤੁਸੀਂ ਵੇਖ ਲਿਓ ਮੰਮੀ, ਇੰਨੀ ਕਰਮਾਂ ਵਾਲੀ ਹੈ ਕਿ ਭਾਬੀ ਦੇ ਵੀ ਘਰ ਖੁਸ਼ੀ ਜਲਦੀ ਆਏਗੀ।
ਸਹੀ ਗੱਲ ਆ।
ਇਹ ਮੇਰਾ ਦਿਲ ਆਵਾਜ਼ ਦਿੰਦਾ ਪਿਆ ਜੇ।
ਬਸ ਸਿਮਰਤ, ਹੁਣ ਜਿੰਨੇ ਦਿਨ ਅੰਜੂ ਇੱਥੇ ਆ ਨਾ, ਤੂੰ ਇਹਦੀ ਦੇਖਭਾਲ ਕਰਨੀ ਆ। ਰਸੋਈ ਦਾ ਮੈਂ ਆਪੇ ਸਾਂਭ ਲੂੰਗੀ, ਤੇ ਦੋਨੋਂ ਰਲ ਕੇ ਬਸ ਕੁੜੀ ਨੂੰ ਸਾਂਭਣਾ।
ਮੈਂ ਇੱਕ ਗੱਲ ਹੈ, ਮੰਮੀ ਨੂੰ ਕੋਈ ਸੂਤਰ ਨਹੀਂ ਕਰ ਸਕਦਾ ਸਿਵਾਏ ਸੇਵਕ ਤੋਂ। ਇਹ ਆ ਗਿਆ ਨਾ ਚਾਰ ਪੰਜ ਦਿਨਾਂ ਬਾਅਦ, ਇਹਦੇ ਅੱਗੇ ਸੂਤਰ ਹੁੰਦੇ ਨੇ।
ਇਹ ਤਾਂ ਹੈ, ਮੈਨੂੰ ਵੀ ਨੀ ਨਾ ਬੋਲਣ ਦਾ ਮੌਕਾ ਮਿਲਦਾ।
ਚੱਲ ਕੋਈ ਨੀ।
ਜੇ ਮੈਂ ਕੋਈ ਗੱਲ ਕੀਤੀ ਤੇ ਫਿਰ ਲੜਾਈ ਜ਼ਿਆਦਾ ਵੱਧ ਜਾਂਦੀ। ਮੈਂ ਇਸੇ ਕਰਕੇ ਕਹਿ ਦਿੰਦੀ, ਆਪ ਹੀ ਤੁਹਾਨੂੰ ਹੈਂਡਲ ਕਰਨਗੇ ਆ ਕੇ, ਮੈਂ ਨਹੀਂ ਕੁਝ ਕਹਿਣਾ।
ਚਲੋ ਫਿਰ ਫੜੋ ਆਪਣੀ ਦੋਤਰੀ ਨੂੰ।
ਹਾਂ, ਦੋਤਰੀ ਕਿੰਨੀ ਸੋਹਣੀ ਆ ਅੰਜੂ,
ਚਲੋ
ਤੁਸੀਂ ਵੇਖ ਲਓ ਮੰਮੀ, ਨਹੀਂ ਇਹਦਾ ਸੁਭਾਅ ਮੇਰੇ ਵਰਗਾ ਤੇ ਸ਼ਕਲ ਨਾ ਤੁਹਾਡੇ ਵਰਗੀ ਹੈ।
ਪੂਰੀ ਤੇਰੇ ਵਰਗੀ ਆ। ਚੱਲ ਨਾਨੀ ਤੇ ਜਾਣਾ ਸੀ, ਨਾਨੀ ਕੋਲ ਜੂ ਰਹਿੰਦੀ ਸੀ ਹਰ ਵੇਲੇ।
ਬਿਲਕੁਲ ਵੇਲੇ ਚੁੱਪ ਕਰਕੇ ਬਸ ਤੋਂ ਹੀ ਪਈ ਰਹਿੰਦੀ, ਨਾ ਬਹੁਤਾ ਰੋਂਦੀ ਹੈ ਨਾ ਕੁਝ ਕਹਿੰਦੀ ਹੈ।
ਹਾਂ ਚੱਲ ਕਰਮਾਂ ਵਾਲੀ, ਬੜੀ ਕਰਮਾਂ ਵਾਲੀ ਆ।
ਦੀਦੀ, ਦੱਸੋ ਤੁਸੀਂ ਕੀ ਖਾਣਾ? ਮੈਂ ਮਿੱਠਾ ਲੈ ਕੇ ਆਉਂਦੀ ਕੋਈ ਖਾ ਲਈ।
ਮਿੱਠੇ ਚੌਲ ਆ ਜੋ ਮੰਮੀ ਨੂੰ ਪਸੰਦ ਹੈ, ਗੁੜ ਵਾਲੇ ਚੌਲ ਗਿਰੀਆਂ ਪਾ ਕੇ।
ਗੁੜ ਵਾਲੇ ਚੌਲ ਬਣਾਈ ਸ਼ਾਮੀ, ਰਾਤੀ ਡਿਨਰ ਦੇ ਵਿੱਚ ਨਾਲ ਬਣਾਈ ਭੱਲਿਆਂ ਵਾਲਾ ਦਹੀਂ।
ਹਾਂ
ਤੇ ਸੇਵਕ ਨੂੰ ਭੇਜਦੀ ਮੈਂ ਪਹਿਲੇ ਮਿੱਠਾ ਲੈ ਕੇ ਆਵੇ ਡੱਬਾ, ਪਹਿਲੇ ਮੂੰਹ ਮਿੱਠਾ ਕਰੀਏ, ਲਕਸ਼ਮੀ ਆਈ ਹੈ ਤੇ ਘਰ 'ਚ।
ਹਾਂਜੀ।
ਵੇਖ ਲੈ ਸਿਮਰਤ, ਇੱਕ ਗੱਲ ਹੈਗੀ, ਇੰਨੀ ਕੁ ਕਰਮਾਂ ਵਾਲੀਆਂ ਧੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਸਮਝ ਲਈਏ ਤੇ ਘਰ ਪਰਿਵਾਰ ਦੇ ਜ਼ਿੰਦਗੀ ਦੇ ਸਾਰੇ ਰੁੱਖ ਬਦਲ ਦਿੰਦੀਆਂ ਨੇ। ਕੱਲ ਤੱਕ ਮੰਮੀ ਨੂੰ ਨਫ਼ਰਤ ਸੀ ਪੋਤਰੀਆਂ ਹੋਣ ਤੋਂ ਤੇ ਦੋਤਰੀ ਹੋਣ ਤੋਂ ਕਿ ਪਹਿਲਾ ਪੋਤਰਾ ਘਰ ਚ ਆਵੇ, ਜੇ ਆਵੇ ਵੀ ਤੇ ਦੋਤਰੀ ਦੀ ਜਗ੍ਹਾ ਪੋਤਰਾ ਅਹ ਦੋਤਰਾ ਆਵੇ ਘਰ 'ਚ, ਇਹੀ ਕਹਿੰਦੇ ਸੀ ਨਾ। ਇਹ ਕਰਮ ਲੈ ਕੇ ਆਉਂਦੀਆਂ ਨੇ। ਧੀਆਂ ਨੂੰ ਮਾੜਾ ਨਾ ਕਿਹਾ ਕਰੋ।
ਕਈ ਦਾਦਕੇ ਤੇ ਕਈ ਨਾਨਕੇ, ਇਹ ਸੱਚਾਈ ਹੈ। ਕਈ ਨਾਨੀਆਂ ਨੂੰ ਬੜਾ ਹੁੰਦਾ ਹੈ ਕਿ ਮੇਰੀ ਕੁੜੀ ਮੁੰਡਾ ਹੀ ਜੰਮਿਆ ਆਪਣੇ ਸਹੁਰੇ ਘਰ ਜਾ ਕੇ, ਕਿ ਕਿਤੇ ਉਹਨੂੰ ਕੋਈ ਗੱਲ ਨਾ ਕਰ ਦੇਵੇ ਕੁਛ।
ਕਾਕਾ ਪਾ ਦੇ ਇੱਥੇ ਨਾਲ।
ਇਹ ਮਨ ਦਾ ਵਹਿਮ ਹੈ, ਇਹ ਵਹਿਮ ਹੈ, ਹੋਣਾ ਨਹੀਂ ਏਦਾਂ ਚਾਹੀਦਾ।
ਬਹੁਤ ਘਰਾਂ ਚ ਹੁੰਦਾ।
ਇੱਕ ਔਰਤ ਹੋ ਕੇ ਔਰਤ ਦੀ ਸੋਚ ਇੰਨੀ ਨੀਵੀਂ ਹੈ, ਸਾਡੇ ਲਈ ਬੜੀ ਸ਼ਰਮ ਦੀ ਗੱਲ ਹੈ। ਬੰਦੇ ਨੂੰ ਸਗੋਂ ਫਖਰ ਮਹਿਸੂਸ ਹੁੰਦਾ ਹੈ ਕਿ ਉਹਦੇ ਘਰ ਧੀ ਆ ਜਾਏ ਨਾ, ਉਹਨੇ ਕਹਿਣਾ ਲੈ ਬਈ, ਕਿ ਉਹਨੂੰ ਇੱਕ ਅਹ, ਮਾਂ ਦਾ, ਇੱਕ ਭੈਣ ਦਾ, ਇੱਕ ਮਤਲਬ ਬੜਾ ਪਿਆਰ ਮਿਲਦਾ ਹੈ।
ਹੂੰ
ਪਿਓ ਧੀ ਦਾ ਤਾਂ ਪਿਆਰ ਹੀ ਇਹੋ ਜਿਹਾ ਹੁੰਦਾ ਹੈ। ਇੱਕ ਔਰਤ ਔਰਤ ਤੋਂ ਨਫ਼ਰਤ ਜਦੋਂ ਕਰਦੀ ਨਾ, ਨੀਚਤਾ ਹੀ ਹੈ। ਇਸ ਨੀਚਤਾ ਨੂੰ ਬੰਦ ਕਰੋ, ਆਪਣੀ ਸੋਚ ਨੂੰ ਬਦਲੋ। ਕੁੜੀਆਂ ਅਸਮਾਨ ਤੱਕ ਪਹੁੰਚ ਗਈਆਂ, ਚੰਦ ਚਾਂਦ ਤੱਕ, ਚਾਂਦ ਤੱਕ ਪਹੁੰਚ ਗਈਆਂ ਨੇ, ਸੌਰੀ, ਅਸਮਾਨ ਤੇ ਹੀ ਹੈ ਵੈਸੇ ਚੰਦਰਮਾ।
ਚੰਦ ਤੱਕ ਪਹੁੰਚ ਗਈਆਂ। ਹਾਂ,
ਸੋ ਇੰਨੀ
ਅੱਜ ਕੱਲ ਕੁੜੀਆਂ ਕੀ ਨਹੀਂ ਕਰ ਸਕਦੀਆਂ? ਹਰ ਲਾਈਨ 'ਚ ਕੁੜੀਆਂ ਆਈਆਂ। ਡਾਕਟਰ ਲਾਈਨ 'ਚ ਵੇਖੋ ਤੁਸੀਂ, ਏਅਰ ਹੋਸਟਿਸ ਵੇਖੋ ਤੁਸੀਂ, ਜਹਾਜ਼ ਤੱਕ ਚਲਾਉਣ ਦੀਆਂ, ਸਭ ਕੁਝ ਕਰਨ ਦੀਆਂ ਕੁੜੀਆਂ, ਚੰਨ ਤੇ ਵੀ ਚਲ ਗਈਆਂ ਹੋਈਆਂ ਨੇ।
ਬਿਲਕੁਲ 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 ਬਿਲਕੁਲ।
ਪਰ ਫਿਰ ਵੀ ਅਸੀਂ ਸਾਡੀ ਜਿਹੜੀ ਉਹ ਨਫ਼ਰਤ ਹੈ ਨਾ ਕੁੜੀਆਂ ਪ੍ਰਤੀ, ਉਹ ਅੱਜ ਵੀ ਉੱਥੇ ਹੀ ਕਾਇਮ ਹੈ।
ਨਾਲੇ ਰੱਬ ਨੇ ਜਿੱਥੇ ਜੀ ਦਿੱਤਾ ਨਾ, ਉਹਦਾ ਦਾਣਾ ਪਾਣੀ ਸੋਚ ਕੇ ਦਿੱਤਾ ਹੈ। ਤੁਹਾਨੂੰ ਕਾਹਦੀ ਫਿਕਰ ਲੱਗੀ ਹੈ ਕਿ ਕੁੜੀ ਹੋ ਗਈ ਤੇ ਦਾਜ ਦੇਣਾ ਪੈਣਾ, ਪੜ੍ਹਾਉਣਾ ਪੜ੍ਹਾਉਣਾ ਤੇ ਤੁਸੀਂ ਮੁੰਡਿਆਂ ਨੂੰ ਵੀ ਹੈ ਤੇ ਕੁੜੀਆਂ ਨੂੰ ਵੀ ਪੜ੍ਹਾ ਲਓ। ਤੇ ਕੁੜੀਆਂ ਦਾ ਵਿਆਹ ਇੱਕ ਵਾਰੀ ਕਰਕੇ ਦਾਜ ਦੇਣਾ, ਮੁੰਡਿਆਂ ਨੂੰ ਵੀ ਸਾਰੀ ਉਮਰ ਘਰ ਬਹਿ ਕੇ ਨੂੰਹਾਂ ਨੂੰ ਦੇਣਾ, ਇਹ ਨਹੀਂ ਤੁਹਾਨੂੰ ਫਰਕ ਨਜ਼ਰ ਆਉਂਦਾ ਹੈਗਾ?
ਹੂੰ
ਸੋ ਵੀਡੀਓ 'ਚ ਮੈਸੇਜ ਬੜਾ ਪਿਆਰਾ ਹੈ, ਧਿਆਨ ਨਾਲ ਦੇਖਣਾ। ਇਹ ਖਾਸ ਤੌਰ ਤੇ ਉਹਨਾਂ ਨਾਨੀਆਂ ਵਾਸਤੇ ਹੈ ਕਿ ਸਾਨੂੰ ਕਿਸੇ ਨੇ ਦੱਸਿਆ ਸੀ ਕਿ ਇੱਕ ਨਾਨੀ ਨੂੰ ਬੜੀ ਨਫ਼ਰਤ ਸੀ ਕਿ ਉਹਦੀ ਹੀ ਧੀ ਦੋਤਰਾ ਜੰਮ- ਅਹ ਦੋਤਰੀ ਦੋਤਰੀ ਹੋਈ ਆਉਣ ਡਈ ਹੈ ਤੇ ਉਹਨੂੰ ਨਫ਼ਰਤ ਹੋ ਗਈ ਸੀ।
ਦੋਤਰੀਆਂ ਹੁੰਦੀਆਂ ਸੀ, ਹਾਂ।
ਇਹ ਦੀਦੀ ਉਹਨਾਂ ਨੇ ਮੈਸੇਜ ਦਿੱਤਾ ਲੁਧਿਆਣੇੋਂ, ਤੇ ਉਹ ਵੀਡੀਓ ਸਾਨੂੰ ਉਹਨਾਂ ਨੇ ਕਿਹਾ ਸੀ ਬਣਾ ਕੇ ਤੇ ਜ਼ਰੂਰ ਪਾਣਾ। ਮੈਂ ਦੀਦੀ ਉਹਨਾਂ ਦਾ ਨਾਮ ਨਹੀਂ ਲੈ ਸਕਦੀ, ਉਹਨਾਂ ਨੇ ਨਾਮ ਲੈਣ ਤੋਂ ਮਨਾ ਕੀਤਾ ਸੀ। ਸੋ ਵੀਡੀਓ 'ਚ ਮੈਸੇਜ ਬੜੇ ਧਿਆਨ ਨਾਲ ਦੇਖਣਾ, ਸਮਝਣਾ ਔਰ ਕਮੈਂਟ 'ਚ ਦੱਸਣਾ ਤੁਹਾਨੂੰ ਕਿੱਦਾਂ ਦਾ ਲੱਗਾ। ਔਰ ਇਹ ਸੇਵਕ ਵਰਗਾ ਜੋ ਕਿ ਲੜਾਕਾ ਆਪਣੀ ਮਾਂ ਦਾ ਬੇਟਾ ਮਾਂ ਨੂੰ ਸੁਧਾਰ ਦਿੰਦਾ ਵੈ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਹੋਏਗੀ, ਕਮੈਂਟ ਕਰਨਾ।
ਨਹੀਂ ਨਹੀਂ, ਕਾਹਦਾ ਸੁਧਾਰ ਦਿੰਦਾ, ਮੁੱਲ ਬੋਲਣ ਦਾ ਮੌਕਾ ਨਹੀਂ ਮਿਲਿਆ।
ਇਹ ਤਾਂ ਬੋਲਣਾ ਸ਼ੁਰੂ ਹੋਇਆ ਸੀ।
ਤੂੰ ਦੋ ਲਫ਼ਜ਼ਾਂ 'ਚ ਸੁਧਾਰ ਦੇਣਾ ਹੈਗਾ ਮੈਂ।
ਤੇ ਦੱਸਿਓ ਨਾਲ ਕਮੈਂਟਾਂ 'ਚ ਇਹੋ ਜਿਹੀਆਂ ਨਾਨੀਆਂ ਦਾਦੀਆਂ ਕਿੰਨਾਂ ਦੇ ਘਰਾਂ 'ਚ ਹੈਗੀਆਂ।
ਪਲੀਜ਼ ਦੱਸਣਾ ਜ਼ਰੂਰ, ਠੀਕ ਹੈ? ਪਰ ਕੁਝ ਤੇ ਮਾਵਾਂ ਵੀ ਹੈਗੀਆਂ ਜੇ, ਉਹਨਾਂ ਨੂੰ ਵੀ ਹੁੰਦਾ ਵਾ।
ਹਾਂ, ਮਾਵਾਂ, ਕੁਛ ਪਾਪਾ ਵੀ ਹੁੰਦੇ ਨੇ ਇਹੋ ਜਿਹੇ ਜਿਹੜੇ ਆਪਣੇ ਘਰ ਧੀ ਦੇ ਜਨਮ ਲੈਣ ਤੇ ਨਾ ਦੁਖੀ ਹੁੰਦੇ ਨੇ, ਪਰ ਮੈਨੂੰ ਲੱਗਦਾ ਕਿ ਜਿਹੜੇ ਪਿਓ ਹੁੰਦੇ ਨਾ, ਸਭ ਤੋਂ ਵੱਧ ਖੁਸ਼ੀ ਉਹਨਾਂ ਨੂੰ ਹੀ ਹੋਣੀ ਚਾਹੀਦੀ ਆ, ਕਿਉਂਕਿ ਧੀਆਂ ਜਿਹੜੀਆਂ ਨਾ ਸਭ ਤੋਂ ਜ਼ਿਆਦਾ ਲਾਡਲੀਆਂ ਪਿਓ ਦੀਆਂ ਹੁੰਦੀਆਂ ਨੇ।
ਹਾਂਜੀ, ਹੁੰਦੀ ਹੈ। ਪਲੀਜ਼ ਕਮੈਂਟ ਬਾਕਸ 'ਚ ਦੱਸਣਾ ਜ਼ਰੂਰ, ਤੁਹਾਡੇ ਕਮੈਂਟ ਦੀ ਅਸੀਂ ਵੇਟ ਕਰਦੇ ਹੁੰਦੇ ਹਾਂ। ਤੇ ਵੀਡੀਓ ਵਧੀਆ ਲੱਗੀ ਲਾਈਕ ਕਰਨਾ, ਸ਼ੇਅਰ ਵੀ ਕਰਿਆ ਕਰੋ, ਔਰ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਦੇ ਸਬਸਕ੍ਰਾਈਬ ਦੇ ਨਾਲ ਇੱਕ ਛੋਟੀ ਜੀ ਬੈਲ ਲੱਗੀ ਹੈ।
ਉਹ ਵੀ ਵਜਾ ਦਿਓ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।